ਸਤਿ ਸ੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਦਬੜੀਖਾਨਾ। ਮੇਰੇ ਨਾਲ ਮੌਜੂਦ ਨੇ ਸਰਦਾਰ ਬਲਦੇਵ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਅੱਜ ਸਵੇਰੇ ਸਵੇਰੇ ਸਵਖਤੇ ਹੀ ਮੇਰੇ ਕੋਲੇ ਪਹੁੰਚੇ ਆਪਣੀ ਇੱਕ ਸਮੱਸਿਆ ਲੈ ਕੇ ਕਿ ਬਈ 1401 mucchal ਲਾਉਣਾ ਮੈਂ ਆਈ ਵਾਰੀ ਤੇ ਐਂਡ ਤੇ ਇੱਕੇਦਮ ਸੁੱਕ ਜਾਂਦਾ, ਕੋਈ ਉਹ ਗੱਲ ਬਣਦੀ ਨਹੀਂ ਜਿਹੜੀ ਬਣਾਉਣਾ ਚਾਹੁੰਦੇ ਆ।
ਹਾਂਜੀ।
ਸੋ ਇਸ ਸਮੱਸਿਆ ਦਾ ਸਮਾਧਾਨ ਇਹਨਾਂ ਨੂੰ ਦਿੱਤਾ ਕਿ ਕਿਸ ਕਿਸ ਤਰ੍ਹਾਂ ਚੀਜ਼ਾਂ ਕਰਨੀਆਂ ਤੇ ਕਿਵੇਂ ਕਿਵੇਂ ਉਸ ਸਮੱਸਿਆ ਤੋਂ ਛੁਟਕਾਰਾ ਪਾਉਣਾ, ਉਹਦੀ ਗੱਲ ਵੀ ਕਰਾਂਗੇ। ਤੇ ਹੁਣ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਇਹ ਕਾਫੀ ਲੰਬੇ ਸਮੇਂ ਤੋਂ ਆਪਣੇ ਨਾਲ ਜੁੜੇ ਹੋਏ ਆ। ਆਪਣੇ ਨਾਲ ਜੁੜਨ ਕਰਕੇ ਇਹਨਾਂ ਨੂੰ ਕੀ ਫਾਇਦਾ ਹੋਇਆ, ਕੀ ਨੁਕਸਾਨ ਹੋਇਆ ਆਪਣੀਆਂ ਗੱਲਾਂ 'ਤੇ ਅਮਲ ਕਰਨ ਨਾਲ, ਉਹ ਗੱਲ ਤੁਹਾਡੀ ਕਚਹਿਰੀ ਦੇ ਵਿੱਚ ਆਉਣੀ ਲਾਜ਼ਮੀ ਹੈ। ਸੋ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ। ਸੋ ਬਾਈ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ Naturalfarming ਕੁਦਰਤੀ ਖੇਤੀ ਨਾਲ ਜੁੜਿਆ?
ਤਕਰੀਬਨ 2 ਸਾਲ ਹੋ ਗਏ ਜੀ।
2 ਸਾਲ ਹੋ ਗਏ।
ਹਾਂਜੀ।
ਤਾਂ ਇਸ ਜੁੜਾਅ ਤੋਂ ਬਾਅਦ ਕੀ ਕੁਛ ਬਦਲਾਅ ਆਇਆ ਤੁਹਾਡੀ ਖੇਤੀ ਦੇ ਵਿੱਚ ਤੇ ਖੇਤੀ ਨੂੰ ਲੈ ਕੇ ਤੁਹਾਡੀ ਸਮਝ ਦੇ ਵਿੱਚ?
ਸਭ ਤੋਂ ਪਹਿਲਾਂ ਬਦਲਾਅ ਇਹ ਆਇਆ ਜੀ, ਮਤਲਬ ਵੀ ਅੱਗ ਤੋਂ ਰਹਿਤ ਹੋ ਗਏ ਸੀ ਵੀ ਅਸੀਂ ਜਿਹੜੀ ਰਹਿੰਦ ਖੂੰਹਦ ਫਸਲ ਦੀ ਉਹਨੂੰ ਅੱਗ ਨਹੀਂ ਲਾਉਂਦੇ, ਕਿਉਂਕਿ ਕੁਦਰਤ ਨਾਲ ਜੁੜ ਗਏ ਉਹਦੇ ਨਾਲ।
ਜੀ ਜੀ ਜੀ।
ਹਾਂਜੀ।
ਤੇ ਰਿਜ਼ਲਟ ਕਿਹੋ ਜਿਹੇ ਆ?
ਰਿਜ਼ਲਟ ਬਹੁਤ ਟੌਪ 'ਤੇ ਆ ਰਿਹਾ ਜੀ।
ਜੀ।
ਹਾਂ, ਸੰਤੁਸ਼ਟੀ ਆ ਮਨ ਨੂੰ ਪੂਰੀ ਆ।
ਤਾਂ ਅੱਗ ਮੁਕਤ ਖੇਤੀ ਤੁਸੀਂ ਕਰੀ ਆ, 2 ਸਾਲ ਪਹਿਲਾਂ ਸਾਡੇ ਨਾਲ ਜੁੜੇ ਤੇ ਉਹਦੇ ਤੋਂ ਜਿਹੜਾ ਪਹਿਲਾ ਬਦਲਾਅ ਆਇਆ ਵੀ ਤੁਹਾਡੇ ਖੇਤ ਤੁਸੀਂ ਅੱਗ ਲਾਉਣੀ ਬੰਦ ਕਰਤੀ, ਤਾਂ ਹੁਣ ਫਿਰ ਅੱਗ ਨਹੀਂ ਲਾਉਂਦੇ ਤਾਂ ਫਿਰ ਉਹ ਪਰਾਲੀ ਦੀ ਸਾਂਭ ਸੰਭਾਲ ਕਿਵੇਂ ਕਰਦੇ?
ਹਾਂ। ਹਾਂਜੀ। ਉਹ ਵਿੱਚ ਹੀ ਨਸ਼ਟ ਕਰ ਦੇਣਾ ਜੀ।
ਕਿਵੇਂ ਕਰਦੇ ਹੋ?
ਮਤਲਬ ਆਪਣਾ ਮਲਚਿੰਗ ਕਰਕੇ ਕਣਕ ਬੀਜਦੇ ਆ, ਉਹਦੇ ਨਾਲ ਕਣਕ ਬਹੁਤ ਟੌਪ ਦੀ ਹੁੰਦੀ ਆ ਅਤੇ ਜਿਹੜੀ ਆਪਣੀ ਕਣਕ ਦੀ ਰਹਿੰਦ ਖੂੰਹਦ ਤਾਂ ਬਹੁਤ ਥੋੜ੍ਹੀ ਹੁੰਦੀ ਆ ਅਤੇ ਉਹ ਵੈਸੇ ਹੀ ਵਿੱਚ ਰਲ ਜਾਂਦੀ ਆ ਤਵੀਆਂ ਦੇ ਨਾਲ।
ਜੀ। ਹੂੰ ਜੀ। ਤਾਂ ਤੁਸੀਂ ਮਲਚਿੰਗ ਵਾਲੀ ਕਣਕ ਬੀਜਦੇ ਹੋ, ਕਿੰਨਾ ਕੁ ਰਕਬਾ ਹੁੰਦਾ? ਮੇਰੇ ਖਿਆਲ ਉਹ ਤਾਂ ਤੁਸੀਂ ਟਰਾਇਲ ਦੇ ਤੌਰ 'ਤੇ ਬੀਜਦੇ ਹੋ।
ਟਰਾਇਲ ਦੇ ਤੌਰ 'ਤੇ ਮੈਨੂੰ 2 ਸਾਲ ਹੋ ਗਏ ਲਾਉਂਦੇ ਨੂੰ, ਮਤਲਬ ਵੀ ਮੈਂ ਅੱਡ ਟਰਾਇਲ ਲਾਇਆ ਗਾ, 3.75 ਕਨਾਲਾਂ ਦਾ ਲਾਇਆ ਸੀ, ਐਤਕੀ ਵੀ ਲਾਇਆ ਮੈਂ ਉਹ, ਅਤੇ ਉਹਦੇ ਵਿੱਚ 32 ਮਣ ਕਣਕ ਹੋਈ ਜੀ 3.75 ਕਨਾਲਾਂ ਦੇ ਵਿੱਚੋਂ।
ਹੂੰ
ਉਹਦੇ 'ਚ 1 ਲੀਟਰ ਡੀਜ਼ਲ ਮੱਚਿਆ ਟਰੈਕਟਰ ਦਾ।
ਜੀ।
ਅਤੇ ਜਿਹੜੀ ਦੂਜੀ ਸੁਪਰ ਸੀਡਰ ਨਾਲ ਬੀਜੀ ਸੀਗੀ ਆਪਣੀ, ਉਹ ਵੀ ਵਿੱਚ ਹੀ ਮਲਚਿੰਗ ਕੀਤੀ ਆ ਉਹਦੀ, ਉਹ ਸੁਪਰ ਸੀਡਰ ਨਾਲ ਅੱਗ ਨਹੀਂ ਸੀ ਲਾਈ।
ਹੂੰ ਹੂੰ
ਉਹਦੇ 'ਚ ਥੋੜ੍ਹੀ ਜਿਹੀ ਸਮੱਸਿਆ ਇੱਕ ਤਾਂ ਸੁੰਡੀ ਦੀ ਆਈ ਅਤੇ ਇੱਕ ਝਾੜ ਉਹਦਾ ਘੱਟ ਗਿਆ ਜੀ।
ਹੂੰ ਓਕੇ।
ਹਾਂਜੀ।
ਸੋ ਦੋਸਤੋ, ਜਦੋਂ ਸੁਪਰ ਸੀਡਰ ਤੇ ਮਲਚਿੰਗ ਵਿਧੀ ਨਾਲ ਕਣਕ ਬੀਜਣ ਦਾ ਕੰਪੈਰੀਜ਼ਨ ਕੀਤਾ ਗਿਆ ਤਾਂ ਧਿਆਨ 'ਚ ਆਇਆ ਕਿ ਸੁਪਰ ਸੀਡਰ ਵਾਲੀ ਕਣਕ ਘੱਟ ਗਈ, ਉਹਦੇ 'ਤੇ ਸੁੰਡੀ ਦਾ ਅਟੈਕ ਵੀ ਹੋਇਆ, ਅਤੇ ਮਲਚਿੰਗ ਵਾਲੀ ਕਣਕ 3.75 ਕਨਾਲਾਂ 'ਚੋਂ 32 ਮਣ ਆ, ਮਤਲਬ ਕਿ 7.5 ਕਨਾਲਾਂ ਦੀ 64 ਮਣ ਹੋ ਗਈ।
ਘੱਟ ਗਈ। 32 ਮਣ। ਹਾਂਜੀ ਹਾਂਜੀ।
ਅਤੇ ਇਹਦਾ ਮਤਲਬ ਆ ਵੀ ਅੱਧੀ ਕਨਾਲ ਦੀ ਹੋਰ ਜੋੜ ਲਈਏ ਤਾਂ 65-66 ਮਣ ਕਣਕ ਕਿੱਲੇ ਦੀ ਇਹਨਾਂ ਦੀ ਝੜ ਗਈ ਆ।
ਹਾਂਜੀ ਹਾਂਜੀ। ਹੁੰਦੀ ਹੈ ਜੀ। ਹਾਂ।
ਤਾਂ ਬਾਈ ਜੀ, ਇੱਕ ਇਹ ਚੀਜ਼ ਦੱਸੋ ਕਿ ਤੁਸੀਂ ਤਾਂ 3.75 ਕਨਾਲਾਂ ਦਾ ਟਰਾਇਲ ਲਾਇਆ ਹੀ ਸੀਗਾ, ਅਤੇ ਮੈਂ ਐਤਕੀ ਧਿਆਨ 'ਚ ਆਇਆ ਮੇਰੇ ਵੀ ਤੁਸੀਂ ਆਪਣੇ ਗੁਆਂਢੀ ਨੂੰ ਵੀ
ਹਾਂਜੀ।
ਹਾਂ, ਉਹਨੂੰ ਵੀ ਲਵਾਇਆ ਜੀ, ਉਹਨੂੰ 1.5 ਕਿੱਲੇ ਦਾ ਲਵਾਇਆ ਸੀ। ਉਹ ਵੈਸੇ ਜ਼ਿਆਦਾ ਲਾਉਣਾ ਚਾਹੁੰਦਾ ਸੀ, ਪਰ ਮੈਂ ਉਹਨੂੰ ਰੋਕਿਆ ਵੀ ਕੋਈ ਨਹੀਂ, 1.5 ਕਿੱਲੇ ਦਾ ਤੂੰ ਲਾ ਕੇ ਦੇਖ। ਅਤੇ ਉਹਦੀ ਬਹੁਤ ਵਧੀਆ ਕਣਕ ਨਿਕਲੀ, 60 ਮਣ ਨਿਕਲਿਆ ਜੀ ਕਿੱਲੇ ਦਾ ਹਿਸਾਬ ਝੜੀ ਆ ਉਹਦੀ।
ਜੀ ਜੀ।
ਹੁਣ ਉਹਦੇ ਮੱਕੀ ਬੀਜੀ ਆ, ਉਹਦੀ ਮੱਕੀ ਉਸ ਥਾਂ ਦੇ ਵਿੱਚ ਅੱਡ ਖੜ੍ਹੀ ਹੈ ਜੀ ਲਹਿਦੀ, ਚਾਰ ਚਾਰ ਉਂਗਲਾਂ ਦੂਜੀ ਨਾਲੋਂ ਮੱਕੀ ਵੱਡੀ ਹੈ ਜੀ।
ਵੱਡੀ ਆ।
ਹਾਂਜੀ।
ਸੋ ਦੇਖੋ, ਫਸਲੀ ਰਹਿੰਦ ਖੂੰਹਦ ਨੂੰ ਜਦੋਂ ਆਪਾਂ ਅੱਗ ਲਾਉਣੇ ਆ, ਉਹਦਾ ਬਹੁਤ ਜ਼ਿਆਦਾ ਨੁਕਸਾਨ ਆ ਧਰਤੀ ਨੂੰ, ਧਰਤੀ ਦੀ ਉਪਜਾਊ ਸ਼ਕਤੀ ਨੂੰ। ਜੇ ਧਰਤੀ ਦੀ ਉਪਜਾਊ ਸ਼ਕਤੀ ਘਟੂਗੀ ਤਾਂ ਉੱਥੇ ਫਸਲਾਂ ਕਮਜ਼ੋਰ ਰਹਿਣਗੀਆਂ।
ਹਾਂਜੀ ਹਾਂਜੀ।
ਹੁਣ ਬੰਦੇ ਨੇ 1.5 ਕਿੱਲੇ ਦੇ ਵਿੱਚ ਮਲਚਿੰਗ ਵਾਲੀ ਕਣਕ ਬੀਜੀ, ਉੱਥੇ ਵੀ ਮੱਕੀ ਬੀਜਤੀ, ਬਾਕੀ ਵਾਹਣ 'ਚ ਵੀ ਮੱਕੀ ਬੀਜਤੀ।
ਹਾਂਜੀ ਹਾਂਜੀ।
ਹੁਣ ਜਿੱਥੇ ਮਲਚਿੰਗ ਵਾਲੀ ਕਣਕ ਬੀਜਣ ਕਰਕੇ ਝੋਨੇ ਦੀ ਪਰਾਲੀ ਜ਼ਮੀਨ ਨੂੰ ਮਿਲੀ, ਉੱਥੇ ਮੱਕੀ ਦੀ ਡੁੱਸ ਹੋਰ ਆ, ਅਤੇ ਜਿੱਥੇ ਅੱਗ ਲਾ ਕੇ ਵਾਹਣ ਬੀਜਦੇ ਗਏ ਆ, ਉੱਥੇ ਮੱਕੀ 4 ਇੰਚ ਥੱਲੇ ਤੁਰੀ ਫਿਰਦੀ ਆ, ਗਰੋਥ ਦੇ ਪੱਖ ਤੋਂ ਵੀ ਅਤੇ ਟਹਿਕ ਚਹਿਕ ਦੇ ਪੱਖ ਤੋਂ ਵੀ।
ਹਾਂਜੀ ਹਾਂਜੀ। ਫਰਕ ਆ ਜੀ। ਹਾਂਜੀ। ਥੱਲੇ ਜੀ। ਹਾਂਜੀ।
ਸੋ ਬਾਈ ਜੀ, ਹੁਣ ਇਹ ਦੱਸੋ ਵੀ ਅੱਜ ਇੱਥੇ ਆਉਣ ਦਾ ਮਕਸਦ ਕੀ ਬਣਿਆ?
ਮਕਸਦ ਇਹੀ ਆ ਜੀ ਵੀ ਤੁਹਾਥੋਂ ਜਾਣਕਾਰੀ ਇਹ ਲੈਣੀ ਸੀਗੀ ਵੀ ਅਸੀਂ ਕੁਦਰਤ ਨਾਲ ਜੁੜਨਾ ਚਾਹੁੰਦੇ ਹਾਂ, ਵੀ ਇੱਕ ਤਾਂ ਅੱਗ ਤੋਂ ਰਹਿਤ ਹੋ ਜਾਂਗੇ, ਦੂਜੀ ਗੱਲ ਇਹ ਆ ਵੀ ਫਸਲ ਦੀ ਜ਼ਿਆਦਾ ਪੈਦਾਵਾਰ ਹੋਊਗੀ। ਇਸ ਕਰਕੇ ਤੁਹਾਡੇ ਕੋਲ ਮਿਲਣਾ ਸਵੇਰੇ ਸਵੇਰੇ ਅਤੇ ਪਰ ਆਏ ਤਾਂ ਥੋੜ੍ਹਾ ਜਿਹਾ ਡਰਦੇ ਸੀਗੇ ਵੀ ਖਨੀ ਕੀ ਮੂਹਰੋਂ ਕਿਵੇਂ, ਪਰ ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ।
ਸੋ ਇਹ ਤਾਂ ਧੰਨ ਭਾਗ ਆ ਸਾਡੇ ਵੀ ਜੇ ਮਹਾਰਾਜ ਨੇ ਸਾਨੂੰ ਇੰਨੇ ਜੋਗਾ ਕੀਤਾ ਵੀ ਅਸੀਂ ਕਿਸੇ ਦੇ ਕੰਮ ਆ ਸਕੀਏ, ਅਤੇ ਜਦੋਂ ਕੋਈ ਆਉਂਦਾ ਉਦੋਂ ਆਪਾਂ ਤਾਂ ਦਾਤੇ ਦਾ ਸ਼ੁਕਰ ਕਰੀਦਾ ਵੀ ਸ਼ੁਕਰ ਆ ਮਾਲਕਾ, ਤੇਰੀ ਕਿਰਪਾ ਨਾਲ ਕੋਈ ਬੰਦਾ ਆਇਆ, ਹੈ ਨਾ। ਅਤੇ ਆਪਣਾ ਫਰਜ਼ ਬਣਦਾ ਕਿ ਆਏ ਗਏ ਦੀ ਜਿਹੜੀ ਹੈਗੀ ਹੈ ਨਾ ਪੂਰੀ ਗੱਲ ਸੁਣੀ ਜਾਵੇ, ਉਹਨੂੰ ਉਹਦੀ ਚੰਗੀ ਸੇਵਾ ਕੀਤੀ ਜਾਵੇ ਜਿੰਨੇ ਕੁ ਜੋਗੇ ਹੈਗੇ ਆ, ਅਤੇ ਜਿਹੜੀ ਉਮੀਦ ਨਾਲ ਬੰਦਾ ਆਇਆ ਉਹਦੀ ਉਹ ਉਮੀਦ ਪੂਰੀ ਹੋਵੇ।
ਹਾਂਜੀ। ਹਾਂਜੀ।
ਤਾਂ ਜਿਹੜਾ ਤੁਹਾਡਾ ਮਸਲਾ ਹੈਗਾ ਜਿਹਦੇ ਕਰਕੇ ਤੁਸੀਂ ਆਏ ਸੀ, ਉਹ ਮਾੜਾ ਜਿਹਾ ਦਰਸ਼ਕਾਂ ਨੂੰ ਦੱਸੋਗੇ?
ਉਹ ਮਸਲਾ ਮੇਰਾ ਹੈ ਜੀ ਵੀ 1401 ਲਾਉਂਦਾ ਗਾ ਮੈਂ ਹਰੇਕ ਸਾਲ ਹੀ, ਪਰ ਉਹ ਐਂਡ 'ਤੇ ਜਾ ਕੇ ਨਾ ਉਹਦੀ ਸਮੱਸਿਆ ਇਹ ਵੀ ਸੁੱਕ ਜਾਂਦਾ ਉਹ।
ਹੂੰ ਹੂੰ
ਉਹਦੀ ਸਮੱਸਿਆ ਦਾ ਹੱਲ ਵਾਸਤੇ ਤੁਹਾਡੇ ਕੋਲ ਪਹੁੰਚਿਆ ਸੀ। ਤੁਸੀਂ ਬਹੁਤ ਵਧੀਆ ਮੈਨੂੰ ਸਮਝਾਇਆ, ਬਲਕਿ ਜਿਹੜਾ ਉਹਦਾ ਟਰੀਟਮੈਂਟ ਕਰਨਾ ਗਾ, ਦੇਸੀ ਨੁਕਤੇ ਸਾਰੇ ਤੁਸੀਂ ਮੈਨੂੰ ਲਿਖ ਕੇ ਦਿੱਤੇ ਆ ਜੀ।
ਜੀ। ਸੋ ਬਾਈ ਜੀ ਨੂੰ ਉਹ ਜੋ ਦੱਸਿਆ ਹੈਗਾ ਉਹ ਆ ਪੇਜ 'ਤੇ ਲਿਖਤਾ, ਹੁਣ ਇਹ ਇਹਨਾਂ ਦੀ ਜ਼ਿੰਮੇਵਾਰੀ ਆ ਕਿ ਇਸ ਪੇਜ ਨੂੰ ਸੰਭਾਲਣ ਵੀ ਅਤੇ ਇਹਦੇ ਮੁਤਾਬਕ ਆਪਦੀ ਫਸਲ ਨੂੰ ਪਾਲਣ ਵੀ।
ਹਾਂਜੀ।
ਸੋ ਦੋਸਤੋ, ਆਪਾਂ ਸਾਰੇ ਇੱਕ ਗੱਲ ਧਿਆਨ 'ਚ ਕਰ ਲਈਏ, jhona ਜਿਹੜਾ ਮਰਜ਼ੀ ਹੋਵੇ, PR ਹੋਵੇ, ਪੂਸਾ ਵਰਾਇਟੀ ਹੋਵੇ, ਬਾਸਮਤੀ ਵਰਾਇਟੀ ਹੋਵੇ ਜਾਂ 1401 ਹੋਵੇ, ਝੋਨੇ ਦੀ ਜਿਹੜੀ ਸਾਰੀਆਂ ਵਰਾਇਟੀਆਂ ਦੀ ਸਾਂਝੀ ਗੱਲ ਆ ਉਹ ਇਹ ਆ ਕਿ jhona ਵਿਰਲਾ ਲੱਗਣਾ ਚਾਹੀਦਾ, ਨੰਬਰ 1।
ਹਾਂਜੀ। ਬਿਰਲਾ, ਹਾਂਜੀ।
ਨੰਬਰ 2, ਯੂਰੀਆ ਘੱਟ ਪੈਣਾ ਚਾਹੀਦਾ, ਅਤੇ ਨੰਬਰ 3, ਪਾਣੀ ਸੁਕਾ ਸੁਕਾ ਕੇ ਲੱਗਣਾ ਚਾਹੀਦਾ।
ਹਾਂਜੀ ਹਾਂਜੀ।
ਹੁਣ ਝੋਨੇ ਦੇ ਵਿੱਚ ਜਿਹੜੀ ਸਮੱਸਿਆ ਹੈਗੀ ਆ, ਇੱਕਦਮ ਪਿੱਛੇ ਜਾ ਕੇ jhona ਸੁੱਕ ਜਾਣਾ ਵੱਢਣ ਦੇ ਟਾਈਮ 'ਤੇ, ਉਹ ਫੰਗਸ ਨਾਲ ਰਿਲੇਟਡ ਸਮੱਸਿਆ।
ਹਾਂਜੀ ਹਾਂਜੀ।
ਅਤੇ ਇਹ ਜਿਹੜੀ ਫੰਗਸ ਆ ਇਹ ਪੈਂਦੀ ਹੈਗੀ ਆ ਸੰਘਣੇ ਝੋਨੇ, ਜ਼ਿਆਦਾ ਯੂਰੀਆ ਅਤੇ ਜ਼ਿਆਦਾ ਪਾਣੀ ਖੜ੍ਹਾ ਕਰਨ ਨਾਲ ਖੇਤ 'ਚ।
ਪਾਣੀ ਦਾ।
ਸੋ ਇਹਨਾਂ ਨੂੰ ਇਹ ਬੇਨਤੀ ਕੀਤੀ ਆ ਕਿ ਵੀ ਬਾਈ ਜਿਹੜਾ ਵੀ jhona ਲਾਓ, ਚਾਹੇ ਬਾਸਮਤੀ ਲਾਓ, ਚਾਹੇ 1401 mucchal ਲਾਓ, ਚਾਹੇ ਕੋਈ PR variety ਲਾਓ, ਚਾਹੇ ਪੂਸਾ ਵਰਾਇਟੀ ਲਾਓ, ਵੀ ਫੁੱਟ ਬਾਏ ਫੁੱਟ ਤੋਂ ਘੱਟ ਨਹੀਂ ਲੱਗਣਾ ਚਾਹੀਦਾ, ਠੀਕ ਹੈ।
ਮੈਂ ਹਾਂਜੀ ਹਾਂਜੀ।
ਲੇਬਰ ਨੂੰ ਕਹੋ ਵੀ ਵਿਰਲਾ ਲਾ, ਠੀਕ ਹੈ। ਖਾਸ ਤੌਰ 'ਤੇ ਪ੍ਰਵਾਸੀ ਮਜ਼ਦੂਰਾਂ ਦੀ ਜਿਹੜੀ ਲੇਬਰ ਆ, ਉਹ ਪਹਿਲਾਂ ਹੀ ਵਿਰਲਾ ਲਾਉਂਦੀ ਹੈ, ਅਤੇ ਜੇ ਤੁਸੀਂ ਉਹਨਾਂ ਨੂੰ ਕਹਿ ਦਈਏ ਨਾ ਵੀ ਹੋਰ ਵਿਰਲਾ ਲਾ ਦਿਓ, ਖੁਸ਼ ਹੋ ਜਾਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਵਿਰਲਾ jhona ਵੱਧ ਝੜਦਾ।
ਪਹਿਲਾਂ ਹੀ ਜੇ ਉਹਨੂੰ ਥੋੜ੍ਹਾ ਜਿਹਾ ਕਹਾਂਗੇ ਨਾ ਆਪਾਂ। ਹਾਂਜੀ। ਉਹ
ਇਸ ਕਰਕੇ ਨਹੀਂ ਖੁਸ਼ ਹੁੰਦੇ ਵੀ ਇਹ ਸਾਨੂੰ ਸੌਖਾ ਕਰਤਾ ਇਹਨੇ, ਉਹ ਇਸ ਕਰਕੇ ਖੁਸ਼ ਹੋ ਜਾਂਦੇ ਆ ਵੀ ਯਾਰ ਜਿਵੇਂ ਅਸੀਂ ਉੱਥੇ ਲਾ ਕੇ jhona ਪਾਲਦੇ ਹਾਂ, ਉਵੇਂ ਇਹ ਬੰਦਾ ਆਪਾਂ ਨੂੰ ਕਹਿ ਰਿਹਾ।
ਹਾਂਜੀ ਹਾਂਜੀ। ਹੂੰ।
ਅਤੇ jhona ਵਿਰਲਾ ਲਾਵਾਂਗੇ ਤਾਂ ਬੂਝਾ ਜ਼ਿਆਦਾ ਮਾਰੂਗਾ, ਹਵਾ ਪੂਰੀ ਘੁੰਮੂਗੀ ਪੂਰੇ ਖੇਤ ਦੇ ਵਿੱਚ ਅਤੇ ਰੌਸ਼ਨੀ ਥੱਲੇ ਤੱਕ ਆਊਗੀ, ਠੀਕ ਹੈ। ਬੂਝਾ ਜ਼ਿਆਦਾ ਹੋ ਗਿਆ, ਰੌਸ਼ਨੀ ਥੱਲੇ ਤੱਕ ਹੋ ਗਈ ਅਤੇ ਹਵਾ ਪੂਰੀ ਘੁੰਮ ਰਹੀ ਆ ਅਤੇ ਪਾਣੀ ਸੁਕਾ ਸੁਕਾ ਕੇ ਲੱਗ ਗਿਆ।
ਹੂੰ।
ਇਹਦੇ ਨਾਲ ਕੀ ਹੁੰਦਾ, ਜਿਹੜਾ ਮਾਹੌਲ ਸੰਘਣੇ ਝੋਨੇ ਵਾਲੀ ਖੇਤੀ 'ਚ ਹੁੰਦਾ, ਉਹ ਮਾਹੌਲ ਬਦਲ ਜਾਂਦਾ।
ਬਦਲਦਾ ਨਹੀਂ।
ਸੰਘਣੇ ਝੋਨੇ 'ਚ ਕੀ ਹੁੰਦਾ? ਗਿੱਲ, ਹਨੇਰਾ, ਹੁਮਸ।
ਹਾਂਜੀ।
ਪਾਣੀ ਲਗਾਤਾਰ ਰਹਿਣ ਕਰਕੇ ਗਿੱਲ ਹੋ ਜਾਂਦੀ ਹੈ, ਹਵਾ ਰੌਸ਼ਨੀ ਥੱਲੇ ਤੱਕ ਨਾ ਆਉਣ ਕਰਕੇ, ਖੇਤ 'ਚ ਹਵਾ ਨਾ ਘੁੰਮਣ ਕਰਕੇ ਹਨੇਰਾ ਅਤੇ ਹੁਮਸ ਹੋ ਜਾਂਦੀ ਹੈ।
ਹਾਂਜੀ।
ਅਤੇ ਇਹ ਜਿਹੜਾ ਗਿੱਲ, ਹਨੇਰੇ ਅਤੇ ਹੁਮਸ ਵਾਲਾ ਮਾਹੌਲ ਆ, ਇਹ ਬਿਮਾਰੀਆਂ ਨੂੰ ਵੀ ਜਨਮ ਦਿੰਦਾ ਅਤੇ ਕੀੜਿਆਂ ਦਾ ਅਟੈਕ ਵੀ ਇਹਦੇ ਕਰਕੇ ਹੁੰਦਾ। ਸੋ ਸਭ ਤੋਂ ਪਹਿਲਾਂ ਜਿਹੜੀ ਬਿਮਾਰੀ ਚੱਲਦੀ ਆ ਝੋਨੇ ਦੀ, ਉਹ ਚੱਲਦੀ ਆ ਜੜ੍ਹ ਤੋਂ, ਠੀਕ ਆ।
ਹਾਂਜੀ।
ਫੰਗਸ ਕਿਸੇ ਦੇ ਪੈ ਜਾਂਦਾ ਰੂਟ ਰੋਟ, ਕਿਸੇ ਦੇ ਪੈ ਜਾਂਦਾ ਫੁੱਟ ਰੋਟ।
ਹਾਂਜੀ।
ਜਿਵੇਂ ਹੁਣ ਝੰਡਾ ਰੋਗ ਹੈ, ਇਹ mucchal 'ਚ ਵੀ ਆਉਂਦਾ, ਬਾਸਮਤੀ 'ਚ ਵੀ ਆਉਂਦਾ, ਇਹ ਫੁੱਟ ਰੋਟ ਆ।
ਹਾਂਜੀ। ਹਾਂਜੀ।
ਇਹਦੇ ਵਿੱਚ ਕੀ ਹੁੰਦਾ ਵੀ ਜਦੋਂ ਬਿਮਾਰੀ ਲੱਗ ਗਈ ਬੂਟੇ ਨੂੰ, ਤਾਂ ਬੂਟਾ ਜਿਹੜਾ ਹੈਗਾ ਮਰਦਾ ਹੋਇਆ ਮਹਿਸੂਸ ਕਰਦਾ ਅਤੇ ਉਹ ਛੇਤੀ ਤੋਂ ਛੇਤੀ ਬੀਜ 'ਤੇ ਆਉਣਾ ਚਾਹੁੰਦਾ, ਅਤੇ ਉਹ ਕੀ ਕਰਦਾ ਵੀ ਇੱਕ ਨਾਲੀ ਵਧਾ ਕੇ ਉਹਦੇ 'ਤੇ ਮੁੰਜਰ ਲਿਆਉਣ ਦੀ ਕੋਸ਼ਿਸ਼ ਕਰਦਾ, ਠੀਕ ਹੈ।
ਹਾਂਜੀ। ਉਹ ਪਹਿਲਾਂ ਹੀ ਮੁੰਜਰ ਆ ਜਾਂਦੀ ਉਹਦੀ। ਹਾਂਜੀ।
ਤਾਂ ਉਹ ਝੋਨੇ ਦੀ ਆਪਣਾ ਵੰਸ਼ ਵਧਾਉਣ ਦੇ ਨਜ਼ਰੀਏ ਤੋਂ ਸਿਆਣਪ ਹੁੰਦੀ ਆ ਵੀ ਊਂ ਤਾਂ ਮੈਂ ਮਰ ਚੱਲਿਆ, ਵੀ ਮਰਨ ਤੋਂ ਪਹਿਲਾਂ ਪਹਿਲਾਂ ਆਪਦਾ ਬੀਜ ਲੈ ਆਵਾਂ।
ਹਾਂਜੀ। ਹਾਂ।
ਪਰ ਉਹ ਜਿਹੜੇ ਬੂਟੇ ਆ ਬੀਜ ਤੱਕ ਪਹੁੰਚਦੇ ਨਹੀਂ ਅਤੇ ਸੁੱਕ ਜਾਂਦੇ ਆ ਜਾਂ ਖਰਾਬ ਹੋ ਜਾਂਦੇ ਆ, ਪਰ jhona ਤਾਂ ਆਪਦੀ ਕੋਸ਼ਿਸ਼ ਕਰਦਾ ਨਾ।
ਕਰਦਾ, ਹਾਂਜੀ।
ਤਾਂ ਇਹ ਜਿਹੜਾ ਤੁਹਾਨੂੰ ਮੈਂ ਟਰੀਟਮੈਂਟ ਦੱਸਿਆ, ਇਹਦੇ ਨਾਲ ਤੁਸੀਂ ਜਿਹੜਾ ਹੈਗਾ ਜੇ ਇਹਨੂੰ ਜ਼ਮੀਨ 'ਚ ਪਾਉਣੇ ਆ 2 ਕਿੱਲੋ ਕਿੱਲੇ ਦਾ, ਤਾਂ ਇਹਦੇ ਨਾਲ ਜਿਹੜਾ ਹੈਗਾ ਝੰਡਾ ਰੋਗ ਵਾਲਾ ਮਸਲਾ ਵੀ ਬਹੁਤ ਹੱਦ ਤੱਕ ਨਜਿੱਠਿਆ ਜਾ ਸਕਦਾ। ਅਤੇ ਜੇ ਤੁਸੀਂ ਆਹ ਨਾਲ ਆਹ ਕਰਦੇ ਹੋ ਪਹਿਲ ਦੇ ਆਧਾਰ 'ਤੇ, jhona ਵਿਰਲਾ ਲਾਉਂਦੇ ਹੋ, ਯੂਰੀਆ ਘਟਾ ਕੇ ਪਾਉਣੇ, ਤੁਸੀਂ 3 ਗੱਟੇ ਪਾਉਣੇ ਆ ਨਾ, 3 ਵਾਰੀਆਂ 'ਚ ਪਾਉਣੇ ਆ।
ਤਿੰਨ ਹਾਂਜੀ।
ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ 2.5 ਗੱਟੇ ਪਾਉਣੇ ਆ ਅਤੇ 4 ਵਾਰੀਆਂ 'ਚ ਪਾਉਣੇ ਆ, ਠੀਕ ਹੈ ਜੀ।
ਠੀਕ ਹੈ ਜੀ।
ਤਾਂ 3 ਦੀ ਥਾਂ 'ਤੇ 2.5 ਕਰੋ ਅਤੇ ਤਿੰਨ ਵਾਰੀਆਂ ਦੀ ਥਾਂ 'ਤੇ 4 ਵਾਰੀਆਂ 'ਚ ਥੋੜ੍ਹਾ ਥੋੜ੍ਹਾ ਕਰਕੇ ਪਾਓ, ਠੀਕ ਹੈ। ਅਤੇ jhona ਵਿਰਲਾ ਲੱਗਿਆ ਹੋਵੇ, ਯੂਰੀਆ ਘਟਾ ਕੇ ਪਾਇਆ ਹੋਵੇ, ਕਿਸ਼ਤਾਂ 4 ਕੀਤੀਆਂ ਹੋਣ ਅਤੇ ਪਾਣੀ ਸੁਕਾ ਸੁਕਾ ਕੇ ਵੀ ਪਹਿਲੇ 10-15 ਦਿਨ ਤੁਸੀਂ ਪਾਣੀ ਰੱਖ ਲਓ, ਉਦੋਂ ਬਾਅਦ ਪਾਣੀ ਜਿਹੜਾ ਹੈਗਾ ਚੌਥੇ ਪੰਜਵੇਂ, ਚੌਥੇ ਪੰਜਵੇਂ, ਅਤੇ ਅਗਲੇ 15 ਦਿਨਾਂ ਤੱਕ ਐਂ ਲੱਗਦਾ ਰਹੇ ਚੌਥੇ ਪੰਜਵੇਂ, ਚੌਥੇ ਪੰਜਵੇਂ, ਅਤੇ ਉਦੋਂ ਅਗਲੇ 15 ਦਿਨ ਪੰਜਵੇਂ ਸੱਤਵੇਂ, ਪੰਜਵੇਂ ਸੱਤਵੇਂ, ਅਤੇ ਉਦੋਂ ਅਗਲੇ 15-20 ਦਿਨ ਜਿੰਨਾ ਚਿਰ ਨਸਾਰੇ 'ਤੇ ਨਹੀਂ ਆਉਂਦਾ, ਉਦੋਂ ਲਾਉਣਾ ਪਾਣੀ ਸੱਤਵੇਂ ਦਸਵੇਂ, ਸੱਤਵੇਂ ਦਸਵੇਂ।
ਹਾਂਜੀ। ਠੀਕ ਹੈ ਜੀ। ਹਾਂ।
ਜਦੋਂ ਨਸਾਰੇ 'ਤੇ ਆ ਗਿਆ jhona, ਉਦੋਂ ਵੀ ਜਿਹੜਾ ਹੈਗਾ ਪਾਣੀ ਵਿੱਚ ਨਹੀਂ ਖੜ੍ਹਾ ਰੱਖਣਾ ਆਪਾਂ।
ਹੂੰ। ਠੀਕ ਹੈ ਜੀ।
ਤੁਹਾਨੂੰ ਪੁੱਠੀ ਪੱਟੀ ਪੜ੍ਹਾਈ ਗਈ ਆ ਕਿ ਜਦੋਂ jhona ਨਸਾਰੇ ਤੇ ਆ ਤੇ ਉਹਦੇ 'ਚ 2.5 ਸੈਂਟੀਮੀਟਰ ਪਾਣੀ ਖੜਾ ਰੱਖੋ, ਪੜ੍ਹਾਈ ਗਈ ਹੈ ਨਾ?
ਹਾਂਜੀ। ਹਾਂਜੀ।
ਤੁਸੀਂ ਕਿਸਾਨ ਹੋ, ਉਹ ਕਿਤਾਬਾਂ ਵਾਲੇ ਆ।
ਹਾਂਜੀ। ਠੀਕ ਹੈ ਜੀ।
ਤੁਸੀਂ ਮੈਨੂੰ ਐਂ ਦੱਸੋ ਵੀ ਜਿੰਨਾ ਮਰਜ਼ੀ ਲੇਜ਼ਰ ਲੈਵਲ ਕੀਤਾ ਹੋਵੇ, ਇਹ ਪੋਸੀਬਲ ਹੈਗਾ ਵੀ ਖੜੇ ਝੋਨੇ ਖੇਤ ਦੇ ਵਿੱਚ ਖੜੀ ਫਸਲ ਆ, ਨਸਾਰੇ ਤੇ ਆਈ ਆ, ਉਹਨੂੰ ਸਿਰਫ 1 ਇੰਚ ਪਾਣੀ ਲੱਗ ਜੇ?
ਹਾਂਜੀ। ਹਾਂਜੀ। ਨਹੀਂ ਲੱਗਦਾ ਜੀ, ਵਧੂਗਾ ਜੀ।
ਹੈ ਜੀ, ਹੋ ਸਕਦਾ ਇਹ?
ਨਾ।
ਵੱਟਾਂ ਤੱਕ ਪਾਣੀ ਚੜ੍ਹ ਜਾਂਦਾ, ਕਿਉਂਕਿ ਉਸ ਵੇਲੇ jhona ਬੂਝਾ ਮਾਰੀ ਬੈਠਾ, ਹਾਂ, ਰੋਕ ਰੋਕ ਕੇ ਜਾਂਦਾ ਤੇ ਚੜ੍ਹ ਕੇ ਲੱਗਦਾ।
ਚੜ੍ਹ ਜਾਂਦਾ ਜੀ। ਫਸਲ ਬਹੁਤ ਭਾਰੀ ਹੁੰਦੀ ਆ, ਪਾਣੀ ਰੋਕ ਰੋਕ ਕੇ ਜਾਣਾ। ਹਾਂਜੀ ਹਾਂਜੀ। ਚੜ੍ਹ ਕੇ ਲੱਗਦਾ।
ਤਾਂ ਇਹ ਜਿਹੜੇ ਇਹ ਸਿਫਾਰਸ਼ਾਂ ਕਰਦੇ ਆ ਬੈਠੇ ਉੱਥੇ ਇੱਕ ਏਸੀ ਕਮਰਿਆਂ 'ਚ ਵੀ 2.5 ਸੈਂਟੀਮੀਟਰ ਪਾਣੀ ਰੱਖੋ, ਇਹ ਹੋ ਹੀ ਨਹੀਂ ਸਕਦਾ।
ਹੂੰ। ਹਾਂਜੀ।
ਤੇ ਜਿਹੜਾ ਉਹ ਇਹ 2.5 ਸੈਂਟੀਮੀਟਰ ਤੁਹਾਥੋਂ ਨਸਾਰੇ ਮੌਕੇ ਰਖਾਉਂਦੇ ਆ ਲਗਾਤਾਰ, ਉਹਦੀ ਇੱਕ ਵਜ੍ਹਾ, ਉਹਦੀ ਵਜ੍ਹਾ ਇਹ ਆ ਬਾਈ ਜੀ ਕਿ ਨਸਾਰੇ ਮੌਕੇ ਹੀ ਤੁਹਾਡੀ ਫਸਲ ਨੂੰ ਬਰਾਊਨ ਪਲਾਂਟ ਹੋਪਰ ਦਾ ਅਟੈਕ ਹੋਣਾ ਹੁੰਦਾ ਮੁੱਢਾਂ ਵਾਲੇ ਤੇਲੇ ਦਾ, ਠੀਕ ਹੈ।
ਹਾਂ। ਹਾਂਜੀ।
ਤਾਂ ਮੁੱਢਾਂ ਵਾਲੇ ਤੇਲੇ ਦਾ ਜਿਹੜਾ ਬਾਲਗ ਆ ਉਹ ਪਾਣੀ 'ਤੇ ਆਂਡੇ ਦਿੰਦਾ, ਪਾਣੀ 'ਤੇ ਆਂਡੇ ਆ ਗਏ, ਜੇ ਪਾਣੀ ਖੜਾ ਰੱਖੋਗੇ ਤਾਂ ਤਾਂ ਹੀ ਉੱਥੇ ਆਊ ਉਹ, ਉਹਨੂੰ ਪਾਣੀ ਚਾਹੀਦਾ ਆਂਡੇ ਦੇਣ ਵਾਸਤੇ।
ਹਾਂਜੀ। ਠੀਕ ਹੈ। ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਤਾਂ ਉਹਨੇ ਆਂਡੇ ਦਿੱਤੇ, ਜਿੰਨੇ ਵੀ ਮੱਛਰ ਆ ਆਂਡੇ ਤਾਂ ਉਹ ਪਾਣੀ 'ਤੇ ਹੀ ਦਿੰਦੇ ਆ, ਠੀਕ ਹੈ।
ਹਾਂਜੀ।
ਉਹਨੇ ਆਂਡੇ ਦਿੱਤੇ, ਆਂਡਿਆਂ 'ਚੋਂ ਬੱਚੇ ਨਿਕਲੇ ਤੇ ਬੱਚੇ ਕਿੱਥੇ ਜਾ ਵੜੇ? ਮੁੱਢਾਂ 'ਤੇ, ਠੀਕ ਹੈ।
ਮੁੱਢਾਂ 'ਤੇ ਹਾਂਜੀ।
ਤਾਂ ਇਹ ਜਿਹੜਾ ਨਸਾਰੇ ਮੌਕੇ ਤੁਸੀਂ ਲਗਾਤਾਰ ਪਾਣੀ ਖੜਾ ਰੱਖਦੇ ਹੋ, ਇਹ ਮੁੱਢਾਂ ਵਾਲੇ ਤੇਲੇ ਦਾ ਕਾਰਨ ਬਣਦਾ।
ਹਾਂ, ਠੀਕ ਹੈ।
ਉਦੋਂ ਵੀ ਪਾਣੀ ਸੁਕਾ ਸੁਕਾ ਕੇ ਲਾਉਣਾ ਚਾਹੀਦਾ, ਠੀਕ ਹੈ, ਪੰਜਵੇਂ ਸੱਤਵੇਂ, ਪੰਜਵੇਂ ਸੱਤਵੇਂ, ਠੀਕ ਹੈ। ਉਹਦੇ ਨਾਲ ਕੀ ਹੋਊਗਾ ਕਿ ਇੱਕ ਤਾਂ ਹੁਮਸ ਨਹੀਂ ਬਣੂ, ਠੀਕ ਹੈ, ਤੇ ਦੂਸਰਾ ਮੁੱਢਾਂ ਵਾਲਾ ਤੇਲਾ ਨਹੀਂ ਆਊ।
ਹਾਂਜੀ। ਹਾਂਜੀ।
ਜਿੱਥੇ ਹੁਮਸ ਨਹੀਂ ਹੈਗੀ ਉੱਥੇ ਫੰਗਸ ਨਹੀਂ ਹੈਗੀ, ਜਿੱਥੇ ਪਾਣੀ ਨਹੀਂ ਹੈਗਾ ਉੱਥੇ ਮੁੱਢਾਂ ਵਾਲਾ ਤੇਲਾ ਨਹੀਂ ਹੈਗਾ।
ਠੀਕ ਹੈ। ਤੇਲਾ ਨਹੀਂ ਹੈ ਜੀ।
ਤੇ ਕਿਸੇ ਵੀ ਫਸਲ ਨੂੰ ਆਪਣੇ ਵਾਧੇ ਵਿਕਾਸ ਵਾਸਤੇ ਸਿਰਫ ਪਾਣੀ, ਸਿਰਫ ਨਮੀ ਚਾਹੀਦੀ ਆ, ਪਾਣੀ ਚਾਹੀਦਾ ਨਹੀਂ। ਤੇ ਝੋਨੇ ਦੇ ਖੇਤਾਂ 'ਚੋਂ ਨਮੀ ਮੁੱਕੀ ਆ ਕਦੇ?
ਨਹੀਂ ਮੁੱਕਦੀ ਜੀ।
ਹੈਂ ਜੀ?
ਨਾ, ਮੁੱਕਦੀ ਨਹੀਂ, ਆਪਾਂ ਕਣਕ ਉਵੇਂ ਹੀ ਬੀਜਦੇ ਨਾ ਮਗਰੋਂ।
ਤੇ ਫਿਰ ਹਾਂ, ਤੇ ਫਿਰ ਇਹ ਪਾਣੀ ਕਿਉਂ ਲਵਾਉਂਦੇ ਆ?
ਹਾਂ। ਹਾਂਜੀ।
ਸਿਰਫ ਇਸ ਕਰਕੇ ਪਾਣੀ ਲਵਾਇਆ ਜਾਂਦਾ, ਨਸਾਰੇ ਮੌਕੇ ਲਗਾਤਾਰ ਖੜਾਇਆ ਜਾਂਦਾ, ਖੜਾ ਕਰਨ ਦੀ ਸਿਫਾਰਸ਼ ਕੀਤੀ ਜਾਂਦੀ ਹੈ ਤਾਂ ਕਿ ਉੱਥੇ ਕੋਈ ਪੰਗਾ ਪਵੇ, ਉਸ ਪੰਗੇ ਨਾਲ ਨਜਿੱਠਣ ਵਾਸਤੇ ਕਿਸਾਨ ਬਾਜ਼ਾਰ ਜਾਵੇ, ਬਾਜ਼ਾਰ 'ਚੋਂ ਪੈਸੇ ਦੇ ਕੇ ਆਵੇ ਤੇ ਉਹ ਪੈਸਿਆਂ ਦੇ ਵਿੱਚੋਂ ਸਿਫਾਰਸ਼ਾਂ ਕਰਨ ਵਾਲਿਆਂ ਦਾ ਜਿਹੜਾ ਹੈਗਾ ਕਮਿਸ਼ਨ ਜਿਹੜਾ ਖਰਾ ਹੋ ਜੇ, ਠੀਕ ਹੈ।
ਹਾਂਜੀ। ਹਾਂਜੀ।
ਹੁਣ ਤੁਸੀਂ ਦੇਖਣਾ ਵੀ ਤੁਸੀਂ ਆਪਦੇ ਘਰ ਨੂੰ ਸਿਆਣੇ ਹੋਣਾ ਕਿ ਦਲਾਲਾਂ ਦੇ ਤੇ ਕੰਪਨੀਆਂ ਦੇ ਘਰਾਂ ਨੂੰ ਸਿਆਣੇ ਹੋਣਾ, ਠੀਕ ਹੈ।
ਹਾਂਜੀ।
ਤਾਂ ਬਾਈ ਜੀ ਆਪਾਂ ਇਹਨਾਂ ਨੂੰ ਇਹ ਗਾਈਡ ਕੀਤਾ ਕਿ ਵੀ ਪਹਿਲਾਂ ਤਾਂ ਜਿਹੜਾ ਵਾਹਣ ਆ ਉਹਨੂੰ ਪੱਟ ਕੇ ਰੱਖੋ, ਸੁੱਕਾ ਡੂੰਘਾ ਪੱਟ ਕੇ ਰੱਖੋ, ਠੀਕ ਹੈ। ਜਿੰਨੀ ਵੱਧ ਤੋਂ ਵੱਧ ਉਹਨੂੰ ਧੁੱਪ ਲੱਗੇ ਚੰਗੀ ਗੱਲ ਆ।
ਠੀਕ ਹੈ ਜੀ।
ਵਾਹਣ ਨੂੰ ਧੁੱਪ ਲਵਾਉਣ ਨਾਲ ਇੱਕ ਤਾਂ ਫੰਗਸ ਖਤਮ ਹੋ ਜਾਂਦੀ ਆ, ਵਾਇਰਸ ਖਤਮ ਹੋ ਜਾਂਦੇ ਆ, ਤੇ ਸੁੰਡੀਆਂ ਦੇ ਜਿਹੜੇ ਕੈਪਸੂਲ ਜਿਹੇ ਆ ਪਿਊਪੇ, ਉਹ ਵੀ ਬਹੁਤ ਵੱਡੇ ਪੱਧਰ 'ਤੇ ਨਸ਼ਟ ਹੋ ਜਾਂਦੇ ਆ।
ਹਾਂਜੀ। ਹੂੰ।
ਦੋ ਪ੍ਰਕਾਰ ਨਾਲ ਹੁੰਦੇ ਆ ਪਿਊਪੇ, ਕੁਛ ਪਤੰਗੇ ਜਿਹੜੇ, ਕੁਛ ਸੁੰਡੀਆਂ 2 ਇੰਚ ਦੇ ਵਿੱਚ ਪਿਊਪਾ ਬਣ ਜਾਂਦੀਆਂ ਮਿੱਟੀ ਦੇ ਅੰਦਰ, ਤੇ ਕੁਛ 8 ਇੰਚ ਡੂੰਘੀਆਂ ਜਾ ਕੇ ਪਿਊਪਾ ਬਣਦੇ ਆ।
ਹੂੰ।
ਜਿਹੜੀਆਂ 8 ਇੰਚ ਡੂੰਘੀਆਂ ਜਾ ਕੇ ਪਿਊਪਾ ਬਣੀਆਂ ਉਹਨਾਂ ਨੂੰ ਠੰਡਾ ਥਾਂ ਚਾਹੀਦਾ, ਜਿਹੜੀਆਂ 2 ਇੰਚ ਡੂੰਘੀਆਂ ਗਈਆਂ ਉਹਨਾਂ ਨੂੰ ਨਾ ਠੰਡਾ ਨਾ ਤੱਤਾ, ਵਿੱਚ ਵਿਚਾਲੇ ਵਾਲਾ।
ਤੇ ਜਦੋਂ ਤੁਸੀਂ ਸੁੱਕਾ ਡੂੰਘਾ ਵਾਹਣ ਪੱਟਤਾ, 8 ਇੰਚ ਵਾਲੇ ਉੱਪਰ ਆ ਗਏ, ਠੰਡੇ ਵਾਲੇ ਗਰਮੀ 'ਚ ਆ ਗਏ ਤੇ ਗਰਮੀ ਵਾਲੇ ਠੰਡ 'ਚ ਜਾ ਵੜੇ, ਤਾਂ ਕੁਛ ਤਾਂ ਇੱਦਾਂ ਖਤਮ ਹੋ ਗਏ ਉਹ ਤੇ ਕੁਛ ਨੂੰ ਪੰਛੀ ਚੱਕ ਕੇ ਲੈ ਗਏ।
ਹਾਂਜੀ। ਹਾਂਜੀ। ਠੰਡ ਜਾ। ਹਾਂਜੀ। ਠੀਕ ਹੈ ਜੀ।
ਤਾਂ ਜੇ ਤੁਸੀਂ ਸੁੱਕਾ ਡੂੰਘਾ ਵਾਹਣ ਪੱਟ ਕੇ ਰੱਖਦੇ ਹੋ, ਉਹਨੂੰ 8-10 ਧੁੱਪਾਂ ਲਵਾਉਣੇ ਹੋ, ਤਾਂ ਉਹਦੇ ਨਾਲ ਇੱਕ ਤਾਂ ਤੁਹਾਡੀ ਜ਼ਮੀਨ ਰੋਗ ਰਹਿਤ ਹੁੰਦੀ ਹੈ ਤੇ ਦੂਜਾ ਤੁਹਾਡੀ ਮਿੱਟੀ ਦੇ ਵਿੱਚ ਜਿਹੜੇ ਸੁੰਡੀਆਂ ਦੇ ਪਿਊਪੇ ਪਏ ਆ ਉਹ ਬਹੁਤ ਵੱਡੇ ਪੱਧਰ 'ਤੇ ਨਸ਼ਟ ਹੋ ਜਾਂਦੇ ਆ। ਨਤੀਜੇ ਵਜੋਂ ਪਤੰਗੇ ਨਹੀਂ ਆਉਣੇ, ਪਤੰਗੇ ਨਹੀਂ ਆਉਣੇ ਤਾਂ ਆਂਡੇ ਵੀ ਨਹੀਂ ਆਉਣੇ, ਆਂਡੇ ਨਹੀਂ ਆਉਣੇ ਤਾਂ ਸੁੰਡੀ ਵੀ ਨਹੀਂ ਆਉਣੀ।
ਹੂੰ। ਠੀਕ ਹੈ।
ਠੀਕ ਹੈ। ਇੱਕ ਤਾਂ ਇਹ ਇਹਨਾਂ ਨੂੰ ਦੱਸਿਆ ਵੀ ਵਾਹਣ ਨੂੰ ਸੁੱਕਾ ਡੂੰਘਾ ਪੱਟ ਕੇ ਰੱਖੋ, ਧੁੱਪਾਂ ਲਵਾਓ। ਜਿੰਨਾ ਚਿਰ ਤੁਸੀਂ jhona ਲਾ ਨਹੀਂ ਰਹੇ ਓਨਾ ਚਿਰ ਬੇਸ਼ੱਕ ਉਹਨੂੰ ਧੁੱਪ ਲਵਾਓ।
ਠੀਕ।
ਠੀਕ ਹੈ। ਉਦੋਂ ਬਾਅਦ ਇਹਨਾਂ ਨੂੰ ਦੱਸਿਆ ਵੀ ਜਿਹੜੀ ਜ਼ਮੀਨ ਦੀ ਤੁਸੀਂ ਤਿਆਰੀ ਕਰਨੀ ਹੈ, ਜ਼ਮੀਨ ਤਿਆਰ ਕਰਦੇ ਸਮੇਂ ਕਿੱਲੇ ਦਾ 2 ਕਿੱਲੋ ਜਿਹੜਾ ਹੈਗਾ ਐਗਨੋਰ ਨਾਂ ਦਾ ਇੱਕ ਟਰਾਈਕੋਡਰਮਾ ਆਇਆ, ਉਹ ਪਾਉਣਾ, ਉਹ ਝੰਡਾ ਰੋਗ ਸਪੈਸ਼ਲ ਆ।
ਹਾਂਜੀ।
ਠੀਕ ਹੈ। ਅਤੇ ਉਹ ਪਾ ਕੇ ਜ਼ਮੀਨ ਤਿਆਰ ਕਰਨੀ ਹੈ। ਅਤੇ ਜਿਹੜੀ ਪਨੀਰੀ ਬੀਜਣੀ ਹੈ, ਪਨੀਰੀ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਿਆ ਵੀ ਤੁਹਾਡੀ ਕਨਾਲ ਦਾ ਅੱਧਾ ਕਿੱਲੋ ਘੱਟੋ ਘੱਟ, ਵੱਧ ਤੋਂ ਵੱਧ ਕਿੱਲੋ ਤੁਸੀਂ ਉਹ ਪਨੀਰੀ ਵਾਲੀ ਜ਼ਮੀਨ 'ਚ ਵੀ ਪਾਉਣਾ।
ਠੀਕ।
ਠੀਕ ਹੈ। ਅਤੇ ਪਨੀਰੀ ਵਾਸਤੇ ਜਿਹੜਾ ਬੀਜ ਤਿਆਰ ਕਰਨਾ, ਤਕੜਾ ਮਾੜਾ ਲੂਣ ਵਾਲੇ ਪਾਣੀ 'ਚੋਂ ਅੱਡ ਕੱਢਣਾ, ਅੱਡੋ ਅੱਡ ਕਰਨਾ, ਫਿਰ ਉਹਨੂੰ ਧੋ ਕੇ 2-3 ਵਾਰੀ ਫਿਰ ਉਹਨੂੰ 24 ਘੰਟਿਆਂ ਲਈ ਭਿਉਂ ਕੇ ਰੱਖਣਾ ਸਾਦੇ ਪਾਣੀ 'ਚ।
ਹਾਂਜੀ।
ਸਾਦੇ ਪਾਣੀ 'ਚੋਂ ਜਦੋਂ ਬੀਜ ਨੂੰ ਬਾਹਰ ਕੱਢ ਲਿਆ, ਤਰਪਾਲ 'ਤੇ ਢੇਰੀ ਕਰ ਲਿਆ, ਤਾਂ ਕਿੱਲੋ ਮਗਰ 10 ਗ੍ਰਾਮ ਉਹੀ ਜਿਹੜਾ ਐਗਨੋਰ ਆ ਉਹ ਲਾਉਣਾ। ਠੀਕ ਹੈ।
ਹਾਂਜੀ।
ਅਤੇ ਫਿਰ ਜਦੋਂ ਬੀਜ ਆਠਰ ਗਿਆ, ਫਿਰ ਉਹ ਜਿਹੜੀ ਤਿਆਰ ਕੀਤੀ ਹੋਈ ਕਿਆਰੀ ਆ ਉਹਦੇ ਵਿੱਚ ਉਹਨੂੰ ਬੀਜਣਾ। ਬੀਜ ਕੇ ਜੇ ਤੁਸੀਂ ਉਹਦੇ 'ਤੇ ਮਲਚਿੰਗ ਕਰ ਦਿਓਗੇ, ਠੀਕ ਹੈ, ਬੀਜ ਦਾ ਛੱਟਾ ਦਿੱਤਾ, ਉਹਨੂੰ ਢੱਕਤਾ ਕਿਸੇ ਵੀ ਫਸਲੀ ਰਹਿੰਦ ਖੂੰਹਦ ਨਾਲ, ਕਣਕ ਦੀ ਪਰਾਲੀ ਹੋਵੇ, ਝੋਨੇ ਦੀ ਪਰਾਲੀ ਹੋਵੇ ਜਾਂ ਮੱਕੀ ਦੀ ਕੜਬ ਹੋਵੇ ਜਾਂ ਉਹਨੂੰ ਕੀ ਕਹਿੰਦੇ ਆਪਣਾ ਗੰਨੇ ਦੀ ਖੋਰੀ ਹੋਵੇ, ਕਿਸੇ ਵੀ ਚੀਜ਼ ਨਾਲ ਉਹਨੂੰ ਪੂਰਾ ਸੰਘਣਾ ਢੱਕ ਦਿਓ, 2 ਇੰਚ ਮੋਟਾ।
ਹੂੰ। ਹਾਂਜੀ। ਵੀ ਉਹਦੇ ਵਿੱਚ ਥੱਲੇ ਨਮੀ ਬਣੀ ਰਹੇ।
ਹਾਂ, ਇਹ ਢੱਕਣਾ ਕਰਨ ਤੋਂ ਬਾਅਦ ਪਾਣੀ ਛੱਡੋ।
ਠੀਕ।
ਠੀਕ ਹੈ। ਇਹ ਹੋ ਗਿਆ ਤੁਹਾਡਾ ਬਿਜਾਈ ਵਾਲਾ ਪਹਿਲੇ ਦਿਨ ਦਾ ਕੰਮ ਮੁਕੰਮਲ ਹੋ ਗਿਆ।
ਹਾਂਜੀ। ਹਾਂਜੀ।
ਉਦੋਂ ਬਾਅਦ ਤੁਸੀਂ ਕੋਈ ਪਾਣੀ ਨਹੀਂ ਲਾਉਣਾ। ਛੇਵੇਂ ਦਿਨ ਸ਼ਾਮ ਨੂੰ ਖੇਤ ਜਾਣਾ, ਪਰਾਲੀ ਚੱਕ ਦੇਣੀ ਹੈ ਅਤੇ ਅਗਲਾ ਪਾਣੀ ਛੇਵੇਂ ਜਾਂ ਸੱਤਵੇਂ ਦਿਨ ਲੱਗਣਾ। ਇਹਦੇ ਨਾਲ ਕੀ ਹੋਊਗਾ? ਕੱਖ ਨਹੀਂ ਹੋਣੇ।
ਹਾਂਜੀ।
ਕੱਖ ਨਾ ਹੋਏ ਪਰਾਲੀ ਦੇ ਪਨੀਰੀ ਦੇ ਵਿੱਚ ਤਾਂ ਕੱਖਾਂ ਵਾਲੀ ਸਪਰੇਅ ਪਾਉਣ ਦੀ ਲੋੜ ਨਹੀਂ।
ਨਹੀਂ ਪੈਂਦੀ।
ਜਦੋਂ ਤੁਸੀਂ ਪਨੀਰੀ ਬੀਜਦੇ ਆਮ ਤਰੀਕੇ ਨਾਲ ਤਾਂ ਉਹਦੇ 'ਚ ਕੱਖਾਂ ਵਾਲੀ ਸਪਰੇਅ ਪਹਿਲਾਂ ਪਾਉਣੇ ਆ।
ਪਾਉਂਦੇ।
ਉਹਦੇ ਨਾਲ ਇੱਕ ਤਾਂ ਪਨੀਰੀ ਦਾ ਉਗਾਅ ਲੇਟ ਆਉਂਦਾ ਅਤੇ ਇੱਕ ਪਨੀਰੀ ਦੀ ਗਰੋਥ ਘੱਟ ਹੁੰਦੀ ਆ,
ਨਹੀਂ, ਉਹਦੇ ਨਾਲ ਨਾ ਵਿੱਚ ਬੀ ਉਵੇਂ ਵੀ ਪਿਆ ਰਹਿੰਦਾ, ਹਰਾ ਹਰਾ ਨਹੀਂ, ਹਰਾ ਨਹੀਂ ਹੁੰਦਾ।
ਉਵੇਂ ਵੀ ਪਿਆ ਰਹਿੰਦਾ, ਹਰਾ ਵੀ ਨਹੀਂ ਹੁੰਦਾ। ਤਾਂ ਉਹ ਜਿਹੜੀ ਸਪਰੇਅ ਆ ਕੱਖਾਂ ਵਾਲੀ, ਉਹ ਧੱਕਾ ਲਾਉਂਦੀ ਆ।
ਹਾਂਜੀ।
ਇਹ ਜਦੋਂ ਤੁਸੀਂ ਛੇਵੇਂ ਦਿਨ ਪਰਾਲੀ ਚੱਕਤੀ, ਕੱਖਾਂ ਵਾਲੀ ਸਪਰੇਅ ਇਹਦੇ 'ਚ ਪਈ ਨਹੀਂ, ਪਰਾਲੀ ਨੇ ਕੱਖ ਹੋਣ ਨਹੀਂ ਦਿੱਤੇ, ਅਤੇ ਛੇਵੇਂ ਦਿਨ ਜਦੋਂ ਪਰਾਲੀ ਚੱਕੀ ਅਤੇ ਸੱਤਵੇਂ ਦਿਨ ਤੁਸੀਂ ਦੇਖੋਗੇ ਸੁਬਾਹ ਇੱਕ ਸਾਰ 1.5 ਤੋਂ ਲੈ ਕੇ 2.5-3 ਇੰਚ ਦੀ ਪਨੀਰੀ ਸਾਰੇ ਤੁਹਾਡੇ ਪਲਾਟ ਦੇ ਵਿੱਚ ਹਰੀ ਹੋਊਗੀ ਤੇ ਉਹ ਪਨੀਰੀ ਸਾਰੀ ਉੱਗਰ ਆਈ ਆ ਤੇ ਉਹਦੇ 'ਚ ਕੱਖ ਉੱਗਰਨਗੇ ਹੁਣ?
ਹੂੰ। ਹਰੀ ਹੋ ਜੀ। ਨਹੀਂ ਹੁੰਦੀ, ਨਹੀਂ ਹੁੰਦੀ।
ਉਦੋਂ ਬਾਅਦ ਵੀ ਨਹੀਂ ਹੁੰਦੇ। ਫਿਰ ਪਹਿਲਾਂ ਆਪਾਂ ਮਲਚਿੰਗ ਨੇ ਨਹੀਂ ਹੋਣ ਦਿੱਤੇ, ਉਦੋਂ ਬਾਅਦ ਪਨੀਰੀ ਨਹੀਂ ਹੋਣ ਦਿੰਦੀ।
ਹਾਂ। ਹੂੰ
ਤਾਂ ਕੱਖਾਂ ਵਾਲੀ ਸਪਰੇਅ ਨਾ ਪੈਣ ਕਰਕੇ ਇੱਥੇ ਪਨੀਰੀ ਨੂੰ ਧੱਕਾ ਨਹੀਂ ਲੱਗਦਾ।
ਹੂੰ
ਇਹ ਪਨੀਰੀ 20-25 ਦਿਨਾਂ ਦੀ ਤਿਆਰ ਹੋ ਜਾਂਦੀ ਹੈ ਤੇ ਜਿੰਨੀ ਕੱਚੀ ਉਮਰ ਦੀ ਪੌਦ ਆਪਾਂ ਖੇਤ 'ਚ ਲੈ ਕੇ ਜਾਂਦੇ ਹਾਂ, ਓਨਾ ਹੀ ਆਪਾਂ ਨੂੰ ਜ਼ਿਆਦਾ ਵਧੀਆ ਰਿਜ਼ਲਟ ਮਿਲਦਾ, ਫਟਾਰਾ ਵੱਧ ਹੁੰਦਾ।
ਹੂੰ ਹਾਂ।
ਸੋ ਆਪਾਂ ਹੁਣ ਇੱਕ ਤਾਂ ਇਸ ਤਰੀਕੇ ਨਾਲ ਪਨੀਰੀ ਬੀਜ ਕੇ ਤਿਆਰ ਕਰਨੀ ਆ ਤੇ 25 ਕੁ ਦਿਨਾਂ ਦੀ ਪਨੀਰੀ ਪੱਟ ਕੇ ਖੇਤ 'ਚ ਟਰਾਂਸਪਲਾਂਟ ਕਰਨੀ ਆ।
ਹੂੰ ਠੀਕ ਹੈ।
ਉਹਦੇ ਨਾਲ ਕੀ ਹੋਊਗਾ? ਫੋਟ ਵਧੂਗੀ। ਹੁਣ ਫੋਟ ਤਾਂ ਵੱਧ ਜੂ ਤੇ ਜੇ ਲਾ ਤਾ ਗਿੱਠ ਗਿੱਠ ਤੇ ਫੇਰ
ਹੂੰ। ਫੇਰ ਵੀ ਨਹੀਂ ਫੋਟ, ਫੇਰ ਫੋਟ ਨਹੀਂ ਵੱਧਦੀ।
ਵੀ ਬਾਵਜੂਦ ਇਹਦੇ ਕਿ ਉਹ ਪਨੀਰੀ ਕੱਚੀ ਆ, ਫਿਰ ਉਹਨੇ ਬਾਵਜੂਦ ਇਹਦੇ ਵੀ ਫੋਟ ਜ਼ਿਆਦਾ ਨਹੀਂ ਕਰਨੀ।
ਹਾਂ ਹਾਂ ਜੀ। ਨਹੀਂ ਕਰਨੀ।
ਤਾਂ ਕੱਚੀ ਉਮਰ ਦੀ ਪਨੀਰੀ ਤੇ ਫੁੱਟ ਬਾਏ ਫੁੱਟ ਤੇ jhona, ਫਿਰ ਉਹਦੇ ਨਾਲ ਤੁਹਾਡੇ ਬੂਟਿਆਂ ਨੂੰ 35 ਤੋਂ ਲੈ ਕੇ 45 ਨਾਲੀਆਂ ਪੈਣਗੀਆਂ ਇੱਕ ਬੂਟੇ ਨੂੰ, ਠੀਕ ਆ।
ਠੀਕ। ਹੂੰ ਹੂੰ।
ਤੇ ਆਮ ਕਿੰਨੀਆਂ ਪੈ ਰਹੀਆਂ? 18, ਹਾਂ 18 20 18 20, ਠੀਕ ਹੈ।
ਆਹ ਦਾ ਮਸਲਾ ਠੀਕ ਹੁੰਦਾ ਗੁੱਝਾ ਮਸਾਂ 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 ਮਸਾਂ
ਤਾਂ ਇੱਥੇ ਤੁਹਾਡੀਆਂ ਨਾਲੀਆਂ ਵੱਧ ਗਈਆਂ, ਨਾਲੀਆਂ ਵਧਣਗੀਆਂ ਤਾਂ ਮੁੰਜਰਾਂ ਵੀ ਵਧਣਗੀਆਂ ਤੇ ਮੁੰਜਰਾਂ ਵਧਣਗੀਆਂ ਤਾਂ ਦਾਣੇ ਵਧ ਜਾਣੇ, ਦਾਣੇ ਵਧ ਗਏ ਤਾਂ ਝਾੜ ਵਧ ਗਿਆ, ਠੀਕ ਹੈ।
ਝਾੜ ਵੀ ਹਾਂ ਜੀ। ਹਾਂ ਜੀ।
ਤਾਂ ਇਹ ਕਰਨਾ। ਤਾਂ ਹੁਣ ਕੀ ਹੈਗਾ ਵੀ ਸਿੱਲ, ਹਨੇਰਾ, ਹੁਮਸ, ਇਹ ਮਾਹੌਲ ਨਹੀਂ ਬਣਨਾ ਚਾਹੀਦਾ।
ਠੀਕ ਹੈ।
jhona ਕੱਚੀ ਉਮਰ ਦੀ ਪਨੀਰੀ ਟਰਾਂਸਪਲਾਂਟ ਕਰਨੀ ਆ, ਵਿਰਲਾ ਲਾਉਣਾ, ਫੁੱਟ ਬਾਏ ਫੁੱਟ ਤੇ ਲਾ ਦਿਓ।
ਹੂੰ।
ਜੇ ਫੁੱਟ ਬਾਏ ਫੁੱਟ ਤੇ ਲਾਉਣ ਕਰਕੇ ਤੁਹਾਡਾ ਝਾੜ ਘੱਟ ਗਿਆ, ਜਿੰਨਾ ਘਟਿਆ ਮੇਰੇ ਕੋਲੇ ਆ ਜਾਓ, ਪੈਸੇ ਦੇ ਦਿਓ, ਠੀਕ ਹੈ। jhona ਵਿਰਲਾ ਲਾਉਣਾ, ਉਦੋਂ ਬਾਅਦ ਪਾਣੀ ਸੁਕਾ ਸੁਕਾ ਕੇ ਲਾਉਣਾ ਤੇ ਨਸਾਰੇ ਮੌਕੇ ਵੀ ਪਾਣੀ ਖੜਾ ਨਹੀਂ ਰੱਖਣਾ ਲਗਾਤਾਰ, ਉਦੋਂ ਵੀ ਸੁਕਾ ਸੁਕਾ ਕੇ ਲੱਗਣਾ ਚਾਹੀਦਾ, ਠੀਕ ਹੈ।
ਨਹੀਂ ਰੱਖਣਾ ਚਾਹੀਦਾ।
ਤੇ jhona ਵੱਢਣ ਤੋਂ 25 ਦਿਨ ਪਹਿਲਾਂ ਘੱਟੋ ਘੱਟ ਪਾਣੀ ਬੰਦ ਕਰ ਦਿਓ, ਜਿਵੇਂ ਤੁਹਾਡੀਆਂ ਜ਼ਮੀਨਾਂ ਭਾਰੀਆਂ, ਠੀਕ ਹੈ।
ਠੀਕ ਹੈ। ਹਾਂ ਜੀ।
ਆਪੋ ਆਪਣੀ ਜ਼ਮੀਨ ਦਾ ਹਿਸਾਬ ਕਿਤਾਬ ਦੇਖ ਕੇ 20 ਤੋਂ 25 ਦਿਨ ਪਹਿਲਾਂ ਘੱਟੋ ਘੱਟ ਪਾਣੀ ਬੰਦ ਕਰਨਾ। ਜਿਹੜਾ ਪਾਣੀ ਤੁਸੀਂ 20 ਤੋਂ 25 ਦਿਨ ਪਹਿਲਾਂ ਬੰਦ ਕਰਤਾ, ਉਹਦਾ ਤੁਹਾਨੂੰ ਫਾਇਦਾ ਕੀ ਹੋਣਾ ਪਤਾ? ਇੱਕ ਤਾਂ ਤੁਹਾਡੇ ਝੋਨੇ ਦੇ ਵਿੱਚ ਕੁਆਲਿਟੀ ਵਧੀਆ ਆਊਗੀ ਦਾਣਿਆਂ ਦੀ, ਰੰਗ ਪੂਰਾ ਟੌਪ ਦਾ ਆਊਗਾ, ਵਜਨ ਜ਼ਿਆਦਾ ਹੋਊਗਾ ਦੂਜਿਆਂ ਦੇ ਮੁਕਾਬਲੇ।
ਠੀਕ ਹੈ। ਠੀਕ ਹੈ।
ਜਿਨ੍ਹਾਂ ਨੇ ਪਾਣੀ ਹਫ਼ਤਾ ਪਹਿਲਾਂ ਬੰਦ ਕੀਤਾ ਉਹਨਾਂ ਦੇ ਮੁਕਾਬਲੇ ਕੁਆਲਿਟੀ, ਰੰਗ, ਵਜਨ ਪੱਖੋਂ ਤੁਹਾਡਾ jhona 21 ਹੋਏਗਾ, 19 ਨਹੀਂ ਹੁੰਦਾ। ਨੰਬਰ 2, ਜਿਹੜੇ ਝੋਨੇ ਨੂੰ 20 ਤੋਂ 25 ਦਿਨ ਪਹਿਲਾਂ ਪਾਣੀ ਬੰਦ ਕਰਤਾ ਵੱਢਣ ਤੋਂ, ਉਹਦੇ ਵਿੱਚ ਮੋਇਸਚਰ ਵਾਲਾ ਮਸਲਾ ਨਹੀਂ ਬਣੂਗਾ, ਠੀਕ ਹੈ।
ਹੂੰ। ਨਹੀਂ ਬਣਦਾ।
ਮੋਇਸਚਰ ਵਾਲਾ ਮਸਲਾ ਬਣਦਾ ਜਿਹੜੇ ਹਫ਼ਤਾ 10 ਦਿਨ ਪਹਿਲਾਂ ਪਾਣੀ ਬੰਦ ਕਰਦੇ ਆ।
ਹੂੰ
ਜਿਹੜਾ ਤਰੇਲ ਦਾ ਮੋਇਸਚਰ ਆ, ਉਹ ਤਾਂ ਮੋਇਸਚਰ ਹੁੰਦਾ ਹੀ ਨਹੀਂ, ਠੀਕ ਹੈ।
ਹੂੰ।
ਤਰੇਲ ਦਾ ਮੋਇਸਚਰ ਜਿਹੜਾ ਹੈਗਾ ਉਹ ਤੁਹਾਡੇ ਝੋਨੇ ਦੇ ਉੱਤੇ ਤਰੇਲ ਪਈ, ਠੀਕ ਹੈ, ਉਹ ਛਿਲਕਿਆਂ ਤੇ ਆ, ਛਿਲਕਾ ਪਾੜ ਕੇ ਵਿੱਚ ਤਾਂ ਨਹੀਂ ਹਜੇ ਵੜੀ, ਉਹ 2-2.5 ਘੰਟਿਆਂ ਦੀ ਧੁੱਪ ਲੱਗ ਗਈ, ਹਵਾ ਲੱਗ ਗਈ, ਉਹ ਸੁੱਕ ਜੂ।
ਹਾਂ ਜੀ। ਨਹੀਂ, ਨਹੀਂ ਜਾਂਦੀ।
ਤੇ ਜਿਹੜਾ ਜੜਾਂ ਰਾਹੀਂ ਪਾਣੀ ਥੱਲਿਓਂ ਬੂਟੇ ਦੇ ਵਿੱਚ ਦੀ ਹੁੰਦਾ ਹੋਇਆ ਦਾਣਿਆਂ 'ਚ ਚਲਾ ਗਿਆ, ਤੇ ਉਹ 2-2.5 ਘੰਟਿਆਂ ਦੀ ਧੁੱਪ ਨਾਲ ਖਤਮ ਹੋ ਜੂ,
ਹੂੰ ਹੂੰ। ਨਹੀਂ ਹੁੰਦਾ, ਉਹ ਤਾਂ ਵਿੱਚ ਹੀ ਰਹੂ ਦਾਣਿਆਂ ਦੇ।
ਉਹਦਾ ਵਿੱਚੇ ਰਹੂਗਾ, ਉਹਦੇ ਕਰਕੇ ਮੋਇਸਚਰ ਵੱਧਦਾ।
ਹਾਂ ਜੀ। ਹੂੰ।
ਤਾਂ ਜੇ ਤੁਸੀਂ 20-25 ਦਿਨ ਪਹਿਲਾਂ ਪਾਣੀ ਬੰਦ ਕਰਦੇ ਹੋ, ਤੁਹਾਨੂੰ ਮੰਡੀ ਦੇ ਵਿੱਚ ਮੋਇਸਚਰ ਕਰਕੇ ਰੋਲਣ ਦੀ ਲੋੜ ਨਹੀਂ ਪਊਗੀ।
ਨਹੀਂ ਨਹੀਂ ਬੋਲਦਾ।
ਸੋ ਦੋਸਤੋ, ਇਹਨਾਂ ਨੂੰ ਗੱਲ ਸਮਝ ਕਿੰਨੀ ਆਈ ਕਿੰਨੀ ਨਹੀਂ ਆਈ ਇਹਨਾਂ ਨੂੰ ਪਤਾ, ਇਸ ਗੱਲ 'ਤੇ ਕਿੰਨਾ ਅਮਲ ਕਰਦੇ ਆ ਕਿੰਨਾ ਨਹੀਂ ਕਰਦੇ ਉਹ ਵੀ ਇਹਨਾਂ ਨੂੰ ਪਤਾ। ਜੇ ਇਹਨਾਂ ਨੇ ਪੂਰੀ ਗੱਲ ਸਮਝ ਕੇ ਇਹਦੇ 'ਤੇ ਚੰਗੀ ਤਰ੍ਹਾਂ ਅਮਲ ਕਰ ਲਿਆ ਤਾਂ ਉਹਦੇ ਰਿਜ਼ਲਟ ਵੀ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਬਾਈ ਜੀ ਭਦੌੜ ਤੋਂ ਆ ਤੇ
ਇੱਕ ਉਹ ਛੋਟੀ ਜਿਹੀ ਮਲਚਿੰਗ ਵਾਲੀ ਗੱਲ ਸੀ ਕਣਕ ਵਾਲੀ ਵੀ, ਮਤਲਬ ਮੈਂ ਉਹ ਪਾਣੀ ਲਾਏ ਤੋਂ ਬਿਨਾਂ ਹਰੀ ਕਰੀ ਸੀ ਉਹ, ਪਾਣੀ ਨਹੀਂ ਲਾਇਆ ਉਹਨੂੰ, ਕਿਉਂਕਿ ਸਾਡਾ ਟਰਾਂਸਫਾਰਮ ਖਰਾਬ ਸੀ, ਸਾਡੇ ਕੋਲ ਸਮਾਂ ਨਹੀਂ ਸੀ।
ਜੀ। ਅੱਛਾ, ਠੀਕ ਹੈ,
ਭਿਉਂ ਕੇ ਕਣਕ ਸਿੱਟਤੀ, ਭਿਉਂ ਕੇ ਛਿੱਟਾ ਦੇ ਕੇ ਅਸੀਂ ਰੀਪਰ ਮਾਰ ਕੇ ਰੱਖਤਾ, ਉਹ ਉਹਦੇ ਆਟੋਮੈਟਿਕ ਹੀ ਹਰੀ ਹੋ ਗਈ।
ਠੀਕ ਹੈ।
ਦੋਨਾਂ ਦੀ ਦੂਜਾ 1.5 ਕਿੱਲਾ ਬੀਜਿਆ ਸੀ, ਉਹ ਵੀ ਹਰਾ ਕੀਤਾ ਸੀ, ਅਤੇ ਜਿਹੜਾ ਅੱਧਾ ਕਿੱਲਾ ਬੀਜਿਆ ਸੀ ਵੀ ਹਰਾ ਕੀਤਾ।
ਮਤਲਬ ਤੁਹਾਡੇ ਵਾਹਣ ਇੰਨੇ ਭਾਰੇ ਆ ਵੀ ਗਿੱਲ ਨਹੀਂ ਗਵਾਉਂਦੇ।
ਹਾਂਜੀ ਹਾਂਜੀ, ਗਿੱਲ ਨਹੀਂ ਗਵਾਉਂਦੇ ਜੀ।
ਤਾਂ ਗਿੱਲ ਵਾਹਣ ਦੇ ਵਿੱਚ ਸੀਗੀ, ਬੀ ਨੂੰ ਕਿੰਨਾ ਚਿਰ ਭਿਉਂਤਾ?
ਹਾਂਜੀ। ਬੀਜ ਨੂੰ ਬੇਟਾ 3 ਘੰਟੇ ਭਿਉਂਤੇ।
3 ਘੰਟੇ, ਉਹ 7-8 ਘੰਟੇ ਭਿਉਣਾ ਚਾਹੀਦਾ, ਠੀਕ ਹੈ।
ਹਾਂ ਹਾਂ, ਨਹੀਂ 3 ਘੰਟੇ ਭਿਉਂਤੇ ਜੀ।
ਤਾਂ ਵੇਖੋ ਵੀ ਸਿਰਫ 3 ਘੰਟੇ ਬੀ ਭਿਉਂ ਕੇ ਉਹਦਾ ਛੱਟਾ ਦੇਤਾ, ਉੱਤੋਂ ਰੀਪਰ ਮਾਰ ਕੇ ਮਲਚਿੰਗ ਕਰਤੀ,
ਹਾਂਜੀ। ਮੁੜ ਕੇ ਉਹਦੇ ਕਨੀ ਝਾਕੇ ਵੀ ਨਹੀਂ ਸੀ, ਆਪ ਹੀ ਆਟੋਮੈਟਿਕ ਵੇਖਿਆ, ਆਪੇ ਹਰੀ ਹੋ ਗਈ।
ਠੀਕ ਹੈ, ਤੇ ਸਬਰ ਰੱਖਿਆ ਤੇ ਕਣਕ ਹਰੀ ਹੋ ਗਈ, ਠੀਕ ਹੈ।
ਹੋ ਗਈ। ਨਦੀਨ ਨਹੀਂ ਹਰਾ ਹੋਇਆ। ਇੱਕ ਉਹ 'ਚ ਕੁਦਰਤ ਦੀ ਹੋਰ ਵੇਖੋ ਜੀ, ਸਰ੍ਹੋਂ ਹਰੀ ਹੁੰਦੀ ਹੈ।
ਹਾਂ, ਜਦੋਂ ਪਾਣੀ ਨਹੀਂ ਲੱਗਿਆ। ਹੂੰ
ਆਪਾਂ ਹੋਰ ਕੋਈ ਨਦੀਨ ਨਹੀਂ ਹਰਾ ਹੁੰਦਾ, ਗੁੱਲੀ ਡੰਡਾ ਨਹੀਂ ਹੁੰਦਾ, ਹੋਰ ਵੀ ਕੋਈ ਨਦੀਨ ਨਹੀਂ, ਉਹਦੀ ਸਰ੍ਹੋਂ ਹਰੀ ਹੋ ਜਾਂਦੀ ਹੈ।
ਹੂੰ ਸਰੋਂ ਹਰੀ ਹੋ ਗਈ, ਠੀਕ ਹੈ।
ਹਾਂ।
ਤਾਂ ਦੇਖੋ ਵੀ ਬਿਨਾਂ ਪਾਣੀ ਲਾਏ ਮਲਚਿੰਗ ਵਾਲੀ ਕਣਕ ਜਰਮੀਨੇਟ ਹੋਈ ਇਹਨਾਂ ਦੇ ਖੇਤ 'ਚ, ਤੇ ਉਹਨੂੰ ਕੁੱਲ ਪਾਣੀ ਫਿਰ ਕਿੰਨੇ ਲੱਗੇ?
ਹਾਂਜੀ, ਬਹੁਤ ਵਧੀਆ। ਉਹਨੂੰ 3 ਪਾਣੀ ਲੱਗੇ ਜੀ।
ਤੇ 3 ਪਾਣੀਆਂ ਦੇ ਨਾਲ ਕਣਕ ਸਿਰੇ ਚੜ੍ਹ ਗਈ।
ਹੂੰ।
ਯੂਰੀਆ ਕਿੰਨਾ ਲੱਗ ਗਿਆ ਸੀ?
ਯੂਰੀਆ ਤਕਰੀਬਨ ਉਹਨੂੰ ਮਤਲਬ ਇੱਕ ਗੱਟਾ ਲੱਗਿਆ ਜੀ।
3.75 ਕਨਾਲਾਂ ਨੂੰ ਇੱਕ ਗੱਟਾ ਯੂਰੀਆ ਤੇ DAP ਰੱਖ ਲਓ, ਅੱਧਾ ਗੱਟਾ ਕਿ ਇੱਕ ਹੀ?
ਹਾਂਜੀ। DAP ਲਾਇਆ ਸੀਗਾ ਆਪਣਾ 25 ਕਿੱਲੋ ਲਾਇਆ।
25, ਅੱਧਾ ਗੱਟਾ DAP, ਇੱਕ ਗੱਟਾ ਯੂਰੀਆ ਲਾ ਕੇ ਤੇ ਕਣਕ ਹੋ ਗਈ 3.75 ਕਨਾਲਾਂ ਚੋਂ 32 ਮਣ, ਠੀਕ ਹੈ ਜੀ।
ਹਾਂਜੀ।
32 ਮਣ ਦਾ ਮਤਲਬ ਹੁੰਦਾ ਜੀ ਲਗਭਗ 13 ਕੁਆਂਟਲ, ਠੀਕ ਹੈ।
ਹਾਂਜੀ।
ਜੇ 32.5 ਮਣ ਹੁੰਦੀ 13 ਕੁਆਂਟਲ ਹੋ ਜਾਂਦਾ, ਠੀਕ ਹੈ।
ਹਾਂਜੀ।
13 ਕੁਆਂਟਲ ਕਣਕ 3.75 ਕਨਾਲਾਂ ਚ ਹੋ ਗਈ, ਤੇ ਹੋਰ ਕੀ ਚਾਹੀਦਾ ਬਈ? 65 ਮਣ ਦੀ ਕਣਕ ਹੋ ਗਈ, ਠੀਕ ਹੈ
ਕੁਦਰਤ ਆ ਜੀ। ਹਾਂਜੀ, ਕੁਦਰਤ ਨਾਲ ਜੁੜ ਕੇ ਚੱਲਾਂਗੇ, ਬਹੁਤ ਕੁਛ ਮਿਲਦਾ ਜੀ।
ਜੀ।
ਹਾਂ।
ਸੋ ਬਾਈ ਜੀ ਅੱਜ ਇੱਥੇ ਆਉਣਾ ਲੇਖੇ ਲੱਗਿਆ,
ਬਹੁਤ ਵਧੀਆ ਜੀ, ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ ਜੀ।
ਚਲੋ ਮਿਹਰਬਾਨੀ।
ਹਾਂਜੀ ਹਾਂਜੀ।
ਸੋ ਤੁਹਾਡੇ ਧਿਆਨ ਚ ਲਿਆ ਦਈਏ ਕਿ ਭਦੌੜ ਜਿੱਥੇ ਇਹਨਾਂ ਦਾ ਘਰ ਆ ਉੱਥੇ ਹੀ ਮੇਰੇ ਮਿੱਤਰ ਹੀਰਾ ਸਿੰਘ ਬਰਾੜ ਤੇ ਸਾਡਾ ਬਾਈ ਆ ਉੱਥੇ ਪ੍ਰਾਹੁਣਾ ਸਾਡਾ, ਬਰਾੜ ਸਾਹਿਬ ਦੀ ਭੈਣ ਉੱਥੇ ਵਿਆਹੀ ਹੋਈ ਆ, ਗੁਰਪ੍ਰੀਤ ਨੰਬਰਦਾਰ, ਇਹ ਉਹਨਾਂ ਦੇ ਗੁਆਂਢੀ ਆ।
ਗੁਰਪ੍ਰੀਤ ਨੰਬਰ।
ਤੇ ਨੰਬਰਦਾਰ ਸਾਹਿਬ ਜੇ ਸੁਣਦੇ ਹੋਣ ਤਾਂ ਵੀਡੀਓ ਦੇਖਦੇ ਹੋਣ ਤਾਂ ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਅੱਗ ਵਾਂਗੂ ਫੈਲਾ ਦਿਓ, ਕਿਸਾਨਾਂ ਦੇ ਕੰਮ ਆਉਣ ਵਾਲੀ ਵੀਡੀਓ ਆ।
ਹਾਂ। ਠੀਕ ਹੈ।
ਸੋ ਬਾਈ ਜੀ ਹੁਣ ਜੋ ਤੁਹਾਨੂੰ ਦੱਸਿਆ ਇਹ ਸਾਰਾ ਕੁਝ ਕਰ ਲੋਗੇ ਜੀ?
ਕਰਾਂਗੇ ਜੀ ਜ਼ਰੂਰ, ਇਸੇ ਕਰਕੇ ਤੁਹਾਨੂੰ ਮਿਲਣ ਆਇਆ ਜੀ।
ਜੀ।
ਹਾਂਜੀ।
ਤੋ ਜਿਹੜਾ ਬੰਦਾ ਸਵੇਰੇ ਸਵੇਰੇ 7:15 ਵਜੇ ਨੂੰ ਭਦੌੜੋਂ ਚੱਲ ਕੇ ਮੋਟਰਸਾਈਕਲ 'ਤੇ ਇੱਥੇ ਪਹੁੰਚਦਾ ਤੇ ਜਿਹੜੇ ਮਕਸਦ ਨਾਲ ਪਹੁੰਚਿਆ ਤੇ ਫਿਰ ਉਹ ਬਿਨਾਂ ਉਹ ਮਕਸਦ ਪੂਰਾ ਕਰਿਆ ਉਹਨੂੰ ਟਿਕਣਾ ਨਹੀਂ ਚਾਹੀਦਾ।
ਨਹੀਂ ਨਹੀਂ, ਕਰੂੰਗਾ ਜੀ।
ਸੋ ਜਾਣਕਾਰੀ ਜਿੰਨੀ ਕੁ ਆਪਣੇ ਕੋਲੇ ਸੀਗੀ ਆਪਾਂ ਬਾਈ ਜੀ ਨਾਲ ਸਾਂਝੀ ਕੀਤੀ ਆ। ਸੋ ਇਹਨਾਂ ਦੇ ਬਹਾਨੇ ਤੁਹਾਡੇ ਨਾਲ ਵੀ ਸਾਂਝੀ ਹੋ ਗਈ ਆ
ਜਿੰਨੇ ਕੁ ਜੋਗਰੇ ਆਪਾਂ ਲੋਕਾਂ ਨੂੰ ਵੀ ਜਾਣਕਾਰੀ ਦੇਵਾਂਗੇ, ਇਸ ਚੀਜ਼ ਨਾਲ ਜੋੜਾਂਗੇ ਆਪਾਂ।
ਜੀ। ਜੀ। ਸੋ ਤੁਹਾਡੇ ਧਿਆਨ ਚ ਲਿਆਉਣਾ ਲਾਸਟ ਦੇ ਵਿੱਚ ਸਿਰਫ ਕਿੰਨੀ ਪੈਲੀ ਹੈ ਜੀ ਆਪਣੀ?
ਮੇਰੇ ਕੋਲ 5 ਕਿੱਲੇ ਜੀ।
ਤਾਂ ਕੋਈ ਵੱਡਾ ਜ਼ਿਮੀਂਦਾਰ ਨਹੀਂ ਹੈਗਾ ਵੀ 150 ਕਿੱਲਾ ਪੈਲੀ ਆ, 20-25 ਕਿੱਲੇ ਪੈਲੀ ਆ, 5 ਕਿੱਲੇ ਪੈਲੀ ਆ, ਸਮਝ ਦਾ ਲੈਵਲ ਇਹ ਆ ਵੀ ਅੱਗ ਮੁਕਤ ਖੇਤੀ ਕਰਦੇ ਆ, ਕੁਦਰਤ ਦੇ ਨਾਲ ਜੁੜ ਕੇ ਚੱਲਣ 'ਚ ਫਾਇਦਾ।
ਹਾਂ
ਛੋਟੇ ਜ਼ਿਮੀਂਦਾਰ ਨੂੰ ਤਾਂ ਸਮਝ ਆ ਗਈ ਗੱਲ, ਤੇ ਜਿਹੜੇ ਵੱਡੇ ਆ, ਵੱਡਿਆਂ ਘਰਾਂ ਦੀਆਂ ਵੱਡੀਆਂ ਮਿਰਚਾਂ ਹੀ ਹੋਈਆਂ ਪਈਆਂ, ਉਹਨਾਂ ਦੇ ਪੱਲੇ ਕਿਉਂ ਨਹੀਂ ਪੈ ਰਹੀ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹਨੂੰ 5 ਕਿੱਲਿਆਂ 'ਚੋਂ 5 ਲੱਖ ਬਣਦਾ ਹੋਊਗਾ, ਤੁਹਾਨੂੰ 50 ਕਿੱਲਿਆਂ 'ਚੋਂ 50 ਲੱਖ ਬਣਦਾ, ਤੇ 5 ਕਿੱਲਿਆਂ ਵਾਲਾ ਤਾਂ 5 ਲੱਖ ਦੇ ਵਿੱਚੋਂ ਆਪਦੀ ਜ਼ਮੀਨ ਦੇ ਉੱਤੇ ਪੈਸੇ ਖਰਚ ਕਰ ਰਿਹਾ ਅੱਗ ਮੁਕਤ ਕਰਨ ਵਾਸਤੇ, ਤੇ ਜਿਹਨੂੰ 50 ਲੱਖ ਰੁਪਈਆ ਬਣਦਾ ਪਿਆ ਉਹ ਜ਼ਮੀਨ 'ਤੇ ਪੰਜੀ ਨਹੀਂ ਲਾ ਕੇ ਰਾਜੀ।
ਹੋ ਗਿਆ ਜੀ, ਇਹ 'ਚ ਕੋਈ ਸ਼ੱਕ ਨਹੀਂ। ਹਾਂਜੀ ਹਾਂਜੀ
ਤੇ ਫਿਰ ਯਾਰ ਕਿੱਥੇ ਭਰੋਗੇ ਇਸ ਪਾਪ ਨੂੰ? ਕਿਵੇਂ ਦਰਖਤ ਸਾੜੇ ਤੁਸੀਂ? ਅੱਜ ਮੈਂ ਵੀਡੀਓ ਦੇਖੀ, ਉਹ ਵੱਡੀਆਂ ਵੱਡੀਆਂ ਗੋਹਾਂ ਉਹ ਮੱਚੀਆਂ ਪਈਆਂ, ਠੀਕ ਹੈ, ਵੀ ਤੁਸੀਂ ਖੇਤ ਨੂੰ ਅੱਗ ਲਾਈ ਵੀ ਮਾਂ ਦਿਓ ਪੁੱਤੋ ਦਰਖਤਾਂ ਵਾਲੀ ਸਾਈਡ ਦੋ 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 ਗੇੜੇ ਹਲਾਂ ਦੇ ਮਾਰ ਦਿਓ, ਤਵੀਆਂ ਦੇ ਮਾਰ ਦਿਓ, ਤੇ ਜਿੰਨੇ ਸੜਕ 'ਤੇ ਦਰਖਤ ਆ ਸਾਰੇ ਮਚਾਏ ਪਏ ਆ, ਤੇ ਜਿਹੜੇ ਜਾਨਵਰ ਉਹਨਾਂ ਦਰਖਤਾਂ ਵਿਚਲੇ ਘਾਹ ਫੂਸ 'ਚ ਰਹਿੰਦੇ ਸੀ ਉਹ ਮੱਚ ਗਏ, ਉਹਨਾਂ ਨੂੰ ਭੱਜਣ ਦਾ ਮੌਕਾ ਨਹੀਂ ਮਿਲਿਆ।
ਮੱਚੀਆਂ। ਹਾਂਜੀ। ਹਾਂ,
ਤੇ ਯਾਰ ਫੇਰ ਤੁਸੀਂ ਕਿੱਥੋਂ ਸੁੱਖ ਸ਼ਾਂਤੀ ਭਾਲਦੇ ਆ ਜਦੋਂ ਤੁਸੀਂ ਕੁਦਰਤ ਦੇ ਵਿੱਚ ਹੀ ਖਲਲ ਪਾਈ ਜਾਂਦੇ ਆ, ਕੁਦਰਤ ਨੂੰ ਹੀ ਸੁੱਖ ਸ਼ਾਂਤੀ ਨਾਲ ਰਹਿਣ ਨਹੀਂ ਦਿੰਦੇ।
ਕੁਦਰਤ ਬਾਈ ਜੀ ਆਪਾਂ ਨੂੰ ਸੁਨੇਹੇ ਦੇ ਰਹੀ ਹੈ, ਪਰ ਆਪਾਂ ਉੱਧਰ ਉਹਦਾ ਸੁਣ ਨਹੀਂ ਰਹੇ। ਸੁਨੇਹੇ ਬਹੁਤ ਦਿੰਦੀ ਆ ਉਹ, ਪਰ ਆਪਾਂ ਸੁਣਦੇ ਨਹੀਂ ਉਹਦੀ। ਜੇ ਸੁਣਾਂਗੇ ਉਹਦੀ ਬਹੁਤ ਆਨੰਦ ਆਊਗਾ ਅਤੇ ਮਨ ਨੂੰ ਸ਼ਾਂਤੀ ਵੀ ਆਊ।
ਬਿਲਕੁਲ। ਸੋ ਇਸੇ ਸੁਨੇਹੇ ਦੇ ਨਾਲ ਕਿ ਕੁਦਰਤ ਸਾਨੂੰ ਬਹੁਤ ਸੁਨੇਹੇ ਦੇ ਰਹੀ ਹੈ, ਸਾਨੂੰ ਕੁਦਰਤ ਦੇ ਸੁਨੇਹੇ ਸੁਣ ਕੇ ਤੇ ਕੁਦਰਤ ਦੇ ਪੱਖ 'ਚ ਜੀਵਨ ਜਿਉਂਦੇ ਹੋਏ, ਖੇਤੀ ਕਰਦੇ ਹੋਏ ਅੱਗੇ ਵਧਣਾ ਚਾਹੀਦਾ। ਅਸੀਂ ਤੁਹਾਡੇ ਤੋਂ ਆਗਿਆ ਲਵਾਂਗੇ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।